ਤਾਂ ਅਕਾਲੀ ਲੀਡਰ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ। ਤਾਂ ਸੋਹਣ ਸਿੰਘ ਜੀ ਜੋ ਉਸ ਵੇਲੇ ਮੰਤਰੀ ਮੰਡਲ ਦੇ ਵਿੱਚ ਰਹੇ ਨੇ, ਤਾਂ ਉਹ ਵੀ ਇਹ ਵੇਖ ਸਕਦੇ ਹੋ ਆਪਣਾ ਸਪਸ਼ਟੀਕਰਨ ਲੈ ਕੇ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਹੱਥ ਦੇ ਵਿੱਚ ਸਪਸ਼ਟੀਕਰਨ ਫੜ ਕੇ ਸਕੱਤਰੇਤ ਵਿਖੇ ਜਾ ਰਹੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਿ ਬੀਬੀ ਜਗੀਰ ਕੌਰ ਹੋਣਾਂ ਨੇ ਆਉਣਾ ਸੀਗਾ ਅੱਜ, ਤਾਂ ਉਹਨਾਂ ਤੋਂ ਆਉਣ ਤੋਂ ਪਹਿਲਾਂ ਹੀ ਜੋ ਬਾਕੀ ਮੰਤਰੀ ਸਾਹਿਬਾਨ ਹੈਗੇ ਨੇ ਉਹ ਵੀ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਪਹੁੰਚ ਰਹੇ। ਤਾਂ ਸੋਹਣ ਸਿੰਘ ਜੀ ਜੋ ਉਸ ਵੇਲੇ ਜੋ ਮੰਤਰੀ ਰਹੇ ਨੇ, ਤਾਂ ਉਹਨਾਂ ਵੱਲੋਂ ਵੀ ਆਪਣਾ ਇੱਥੇ ਆ ਕੇ ਜੋ ਕੈਬਨਿਟ ਦਾ ਹਿੱਸਾ ਰਹੇ ਨੇ, ਤਾਂ ਸਪਸ਼ਟੀਕਰਨ ਦੇਣ ਵਾਸਤੇ ਇੱਥੇ ਪਹੁੰਚ ਰਹੇ ਨੇ। ਤਾਂ ਇੱਥੇ ਪਹੁੰਚੇ ਨੇ ਹੱਥ 'ਚ ਸਪਸ਼ਟੀਕਰਨ ਫੜ ਕੇ। ਤਾਂ ਇਹ ਖਾਸ ਤਸਵੀਰਾਂ, ਸਭ ਤੋਂ ਪਹਿਲਾਂ ਜੀ ਗੁਰੂ ਸਾਹਿਬ ਅੱਗੇ ਮੱਥਾ ਟੇਕਣ ਵਾਸਤੇ ਅੰਦਰ ਜਾਣਗੇ, ਤਾਂ ਉਸ ਤੋਂ ਬਾਅਦ ਬਾਹਰ ਆ ਕੇ ਸਪਸ਼ਟੀਕਰਨ ਜੋ ਸਕੱਤਰੇਤ ਵਿਖੇ ਜੋ ਆਪਣਾ ਦੇਣਗੇ। ਤਾਂ ਤਸਵੀਰਾਂ ਤੁਹਾਡੇ ਨਾਲ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਤਸਵੀਰਾਂ ਜਿਹੜੀਆਂ ਲਗਾਤਾਰ ਅੰਦਰ ਦੀਆਂ ਵੀ ਸਾਂਝੀਆਂ ਨਾਲ ਦੀ ਨਾਲ ਤੁਹਾਡੇ ਨਾਲ ਕਰਦੇ ਹਾਂ। ਤਾਂ ਇਹ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਮੰਤਰੀ ਸਾਹਿਬਾਨ ਜੋ ਉਸ ਵੇਲੇ ਅਕਾਲੀ ਦਲ ਸਰਕਾਰ ਦੇ ਵਿੱਚ ਮੰਤਰੀ ਰਹੇ ਨੇ ਸੋਹਣ ਸਿੰਘ ਜੀ, ਉਹ ਹੁਣ ਅੱਜ ਜੋ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਨੇ, ਤਾਂ ਸਕੱਤਰੇਤ ਵਿਖੇ ਪਹੁੰਚ ਕੇ ਆਪਣਾ ਸਪਸ਼ਟੀਕਰਨ ਦੇਣਗੇ। ਹੱਥ ਦੇ ਵਿੱਚ ਸਪਸ਼ਟੀਕਰਨ ਫੜ ਕੇ ਨਮ ਅੱਖਾਂ ਦੇ ਨਾਲ ਗੁਰੂ ਘਰ ਵਿਖੇ ਆਏ ਨੇ। ਤਾਂ ਕੁਝ ਹੀ ਸਮੇਂ ਦੇ ਵਿੱਚ ਬੀਬੀ ਜਗੀਰ ਕੌਰ ਜੀ ਵੀ ਆਉਣਗੇ, ਤਾਂ ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਜੋ ਅਪਡੇਟ ਹੈ, ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਜੋ ਸਾਂਝੀ ਕਰਦੇ ਰਵਾਂਗੇ। ਤਾਂ ਅਕਾਲੀ ਲੀਡਰ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ। ਤਾਂ ਸੋਹਣ ਸਿੰਘ ਜੀ ਜੋ ਉਸ ਵੇਲੇ ਮੰਤਰੀ ਮੰਡਲ ਦੇ ਵਿੱਚ ਰਹੇ ਨੇ, ਤਾਂ ਉਹ ਵੀ ਇਹ ਵੇਖ ਸਕਦੇ ਹੋ ਆਪਣਾ ਸਪਸ਼ਟੀਕਰਨ ਲੈ ਕੇ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਹੱਥ ਦੇ ਵਿੱਚ ਸਪਸ਼ਟੀਕਰਨ ਫੜ ਕੇ ਸਕੱਤਰੇਤ ਵਿਖੇ ਜਾ ਰਹੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਿ ਬੀਬੀ ਜਗੀਰ ਕੌਰ ਹੋਣਾਂ ਨੇ ਆਉਣਾ ਸੀਗਾ ਅੱਜ, ਤਾਂ ਉਹਨਾਂ ਤੋਂ ਆਉਣ ਤੋਂ ਪਹਿਲਾਂ ਹੀ ਜੋ ਬਾਕੀ ਮੰਤਰੀ ਸਾਹਿਬਾਨ ਹੈਗੇ ਨੇ ਉਹ ਵੀ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਪਹੁੰਚ ਰਹੇ। ਤਾਂ ਸੋਹਣ ਸਿੰਘ ਜੀ ਜੋ ਉਸ ਵੇਲੇ ਜੋ ਮੰਤਰੀ ਰਹੇ ਨੇ, ਤਾਂ ਉਹਨਾਂ ਵੱਲੋਂ ਵੀ ਆਪਣਾ ਇੱਥੇ ਆ ਕੇ ਜੋ ਕੈਬਨਿਟ ਦਾ ਹਿੱਸਾ ਰਹੇ ਨੇ, ਤਾਂ ਸਪਸ਼ਟੀਕਰਨ ਦੇਣ ਵਾਸਤੇ ਇੱਥੇ ਪਹੁੰਚ ਰਹੇ ਨੇ। ਤਾਂ ਇੱਥੇ ਪਹੁੰਚੇ ਨੇ ਹੱਥ 'ਚ ਸਪਸ਼ਟੀਕਰਨ ਫੜ ਕੇ। ਤਾਂ ਇਹ ਖਾਸ ਤਸਵੀਰਾਂ, ਸਭ ਤੋਂ ਪਹਿਲਾਂ ਜੀ ਗੁਰੂ ਸਾਹਿਬ ਅੱਗੇ ਮੱਥਾ ਟੇਕਣ ਵਾਸਤੇ ਅੰਦਰ ਜਾਣਗੇ, ਤਾਂ ਉਸ ਤੋਂ ਬਾਅਦ ਬਾਹਰ ਆ ਕੇ ਸਪਸ਼ਟੀਕਰਨ ਜੋ ਸਕੱਤਰੇਤ ਵਿਖੇ ਜੋ ਆਪਣਾ ਦੇਣਗੇ। ਤਾਂ ਤਸਵੀਰਾਂ ਤੁਹਾਡੇ ਨਾਲ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਤਸਵੀਰਾਂ ਜਿਹੜੀਆਂ ਲਗਾਤਾਰ ਅੰਦਰ ਦੀਆਂ ਵੀ ਸਾਂਝੀਆਂ ਨਾਲ ਦੀ ਨਾਲ ਤੁਹਾਡੇ ਨਾਲ ਕਰਦੇ ਹਾਂ।
ਤਾਂ ਇਹ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਮੰਤਰੀ ਸਾਹਿਬਾਨ ਜੋ ਉਸ ਵੇਲੇ ਅਕਾਲੀ ਦਲ ਸਰਕਾਰ ਦੇ ਵਿੱਚ ਮੰਤਰੀ ਰਹੇ ਨੇ ਸੋਹਣ ਸਿੰਘ ਜੀ, ਉਹ ਹੁਣ ਅੱਜ ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪਹੁੰਚੇ ਨੇ, ਤਾਂ ਸਕੱਤਰੇਤ ਵਿਖੇ ਪਹੁੰਚ ਕੇ ਆਪਣਾ ਸਪਸ਼ਟੀਕਰਨ ਦੇਣਗੇ। ਹੱਥ ਦੇ ਵਿੱਚ ਸਪਸ਼ਟੀਕਰਨ ਫੜ ਕੇ ਨਮ ਅੱਖਾਂ ਦੇ ਨਾਲ ਗੁਰੂ ਘਰ ਵਿਖੇ ਆਏ ਨੇ। ਤਾਂ ਕੁਝ ਹੀ ਸਮੇਂ ਦੇ ਵਿੱਚ ਬੀਬੀ ਜਗੀਰ ਕੌਰ ਜੀ ਵੀ ਆਉਣਗੇ, ਤਾਂ ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਜੋ ਅਪਡੇਟ ਹੈ, ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਜੋ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਦਰਸ਼ਨ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।